ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਗੇ ਭੈਣਾਂ ਲਈ, ਸਟਿਚ ਕੀਤੇ ਹੋਏ ਸੂਟ ਨੇਗੇ, ਨਾਲ ਆਪਾਂ ਵਿਦਆਊਟ ਸਟਿਚਿੰਗ ਸਟਿਚ ਵਾਲੇ ਸੂਟ ਨੇਗੇ ਤੁਹਾਨੂੰ ਸ਼ੋਅ ਕਰਾਂਗੇ। ਤੁਸੀਂ ਉਹਦੇ ਵਿੱਚੋਂ ਸੂਟ ਨੇਗੇ ਆਰਡਰ ਕਰ ਸਕਦੇ ਹੋਗੇ ਤੇ ਇਹਦੇ ਵਿੱਚੋਂ ਜਿੰਨੇ ਮੈਂ ਤੁਹਾਨੂੰ ਬਸ ਸਟਿਚਿੰਗ ਸਟਾਈਲ ਦਿਖਾਉਣਾਗਾ ਆਪਣਾ। ਕਾਫੀ ਭੈਣਾਂ ਬਾਹਰ ਤੋਂ ਮੈਸੇਜ ਕਰ ਦਿੰਦੇ ਹੁੰਦੇ ਨੇ ਵੀ ਸਾਨੂੰ ਹਨਾ ਸਟਿਚਿੰਗ ਬਾਰੇ ਪਤਾ ਲੱਗ ਜਾਂਦਾ, ਚਲੋ ਤੁਸੀਂ ਵੀਡੀਓ ਅਪਲੋਡ ਕਰ ਦਿਆ ਕਰੋ। ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣੀ ਵੈਲਵਟ ਕੋਟਰਾਈ ਹੈਗੀ। ਜਿਹੜੀ ਹਨਾ ਕੋਟਰਾਈ ਪਹਿਲਾਂ ਆਉਂਦੀ ਸੀਗੀ, ਉਹ ਬਿਲਕੁਲ ਵੀ ਨਹੀਂ ਹੈਗੀ ਤੇ ਬਹੁਤ ਲਾਈਟ weight, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਇਹ ਕੋਟਰਾਈ ਦਾ ਸੂਟ ਹੈ ਜੀ। ਤੁਸੀਂ ਇਹੀ ਸਮਝੋਗੇ ਵੀ ਸਿੰਪਲ ਪਸ਼ਮੀਨੇ ਦਾ ਸੂਟ ਹੈਗਾ। ਬਹੁਤ ਲਾਈਟ weight pure ਦੇ ਵਿੱਚ ਫੈਬਰਿਕ ਹੈਗਾ। ਲਓ ਜੀ, ਪਹਿਲਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਸਟਿਚ ਕੀਤਾ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਜਿਹੜਾ ਆਪਾਂ ਰੈਡੀ ਕੀਤਾ ਹੈਗਾ, ਸਿੰਪਲ ਸੋਬਰ ਜਿਹਾ। ਤੁਸੀਂ ਸਟਿਚਿੰਗ ਦਾ ਆਪਣਾ ਡਿਜ਼ਾਈਨ ਵੀ ਸਾਡੇ ਨਾਲ ਸ਼ੇਅਰ ਕਰਕੇ ਤੁਸੀਂ ਸੂਟ ਹੈਗਾ ਜਿਹੜਾ ਰੈਡੀ ਕਰਵਾ ਸਕਦੇ ਹੋ ਜੀ। ਲਓ ਜੀ, ਨੈਕ ਤੁਸੀਂ ਦੇਖ ਸਕਦੇ ਹੋ ਤੇ ਲੈਸ ਆਪਾਂ ਬਾਹਾਂ ਦੇ ਉੱਪਰ, ਫਰੰਟ ਬੈਕ ਚਾਕਾਂ ਦੇ ਉੱਪਰ ਆਪਾਂ ਡਿਜ਼ਾਈਨ ਦਿੱਤਾ ਹੈਗਾ ਤੇ ਬਾਟਮ ਇਸ ਤਰ੍ਹਾਂ ਸਟ੍ਰੇਟ ਬਾਟਮ ਹੈਗੀ, ਠੀਕ ਹੈ ਜੀ। ਤੇ ਇਹ ਆਲ ਓਵਰ ਸੂਟ ਹੈ ਜੀ। ਜੇ ਤੁਸੀਂ ਇਹਦੇ ਨਾਲ ਦਾ ਸੇਮ ਨਹੀਂ ਮਿਲਣਾ ਹੈਗਾ ਹਨਾ, ਤੁਸੀਂ ਹੋਰ ਆਪਾਂ ਤੁਹਾਨੂੰ ਸ਼ੋਅ ਕਰਾਂਗੇ ਸੂਟ, ਉਹਦੇ ਵਿੱਚੋਂ ਆਰਡਰ ਹੈਗਾ ਜਿਹੜਾ ਕਰ ਸਕਦੇ ਹੋਗੇ। ਤੇ ਇਹ ਵਾਲਾ ਸੂਟ ਵੀ ਤੁਸੀਂ ਦੇਖ ਸਕਦੇ ਹੋ, ਮਹਿਰੂਨ ਸ਼ੇਡ ਦੇ ਵਿੱਚ ਹੈਗਾ, ਬਹੁਤ ਪਿਆਰਾ ਜਿਹਾ ਸੂਟ ਹੈ। ਇਸ ਤਰ੍ਹਾਂ ਆਪਾਂ ਇਹਦਾ ਨੈਕ ਦਾ ਡਿਜ਼ਾਈਨ ਦਿੱਤਾ ਸੀਗਾ, ਸਿੰਪਲ ਆਪਾਂ ਪਾਈਪਿੰਗ ਨਾਲ ਇਹਨੂੰ ਆਪਾਂ ਸੂਟ ਨੂੰ, ਬਹੁਤ ਜ਼ਿਆਦਾ ਸੋਹਣੀ ਗ੍ਰੇਸ ਬਣੀ ਹੈ ਸੂਟ ਦੀ। ਲਓ ਜੀ, ਫਰੰਟ ਬੈਕ ਚਾਕਾਂ ਦੇ ਉੱਪਰ ਆਪਾਂ ਪਾਈਪਿੰਗ ਦਿੱਤੀ ਹੈਗੀ ਤੇ ਨਾਲ ਹੈਗੀ ਹੈਗੀ ਬਾਟਮ ਹੈ ਜੀ ਇਹਦੇ ਨਾਲ ਮੈਚਿੰਗ। ਉਹ ਵਾਲਾ ਆਲ ਓਵਰ ਸੂਟ ਸੀਗਾ। ਸਾਰੇ ਸੂਟ ਨੇਗੇ ਜਿਹੜੇ ਪਸ਼ਮੀਨੇ ਦੇ ਰੈਡੀ ਹੋ ਕੇ ਆਏ ਨੇਗੇ ਤੇ ਵਿੱਚ ਹੋਰ ਫੈਬਰਿਕ ਦੇ ਵੀ ਨੇ, ਉਹ ਵੀ ਆਪਾਂ ਤੁਹਾਨੂੰ ਦੱਸੀ ਚੱਲਾਂਗੇ। ਲਓ ਜੀ, ਇਹ ਵਾਲਾ ਸੂਟ ਹੈ, ਤੁਸੀਂ ਚੈੱਕ ਕਰ ਸਕਦੇ ਹੋਗੇ। ਡਿਜ਼ਾਈਨ ਨੈਕ ਤੇ ਬਣਾਇਆ ਸੀ ਆਪਾਂ, ਬਾਜੂ ਇਸ ਤਰ੍ਹਾਂ ਰੱਖੀਆਂ ਨੇਗੀਆਂ ਤੇ ਫਰੰਟ ਬੈਕ ਚਾਕਾਂ ਦੇ ਉੱਪਰ ਆਪਾਂ ਲੇਸ ਲਗਾਈ ਹੈਗੀ ਤੇ ਹੈਵੀ ਬਾਟਮ ਰੱਖੀ ਹੈਗੀ। ਫੁੱਲ ਹੈਵੀ, ਸੈਮੀ ਹੈਵੀ, ਜਿਵੇਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਉਸ ਤਰ੍ਹਾਂ ਸਾਨੂੰ ਡਿਟੇਲ ਆਪਣੀ ਭੇਜ ਦਿਆ ਕਰੋ, ਠੀਕ ਹੈ ਜੀ। ਇਸ ਤੋਂ ਬਾਅਦ ਬਹੁਤ ਹੀ ਜ਼ਿਆਦਾ ਸੋਹਣਾ ਆਪਾਂ ਪਾਰਟੀ ਵੇਅਰ ਸੂਟ ਹੈਗਾ ਰੈਡੀ ਕੀਤਾ ਭੈਣ ਦਾ। ਲਓ ਜੀ, ਤੁਸੀਂ ਡਿਜ਼ਾਈਨ ਚੈੱਕ ਕਰੋ। ਇਹਦੇ ਨਾਲ ਦਾ ਇੱਕ ਸੂਟ ਹੋਰ ਅਵੇਲੇਬਲ ਹੈਗਾ ਆਪਣੇ ਕੋਲੇ, ਬਟ ਉਹਦੇ ਵਿੱਚ ਜਿਹੜਾ ਕਲਰ ਹੈਗਾ ਥੋੜਾ ਜਿਹਾ ਡਾਰਕ ਸ਼ੇਡ ਦੇ ਵਿੱਚ ਆ ਜਾਊਗਾ। ਇਹ ਬਹੁਤ ਜ਼ਿਆਦਾ ਸੋਹਣਾ ਪਿੰਕ ਪੀਚ ਜਿਹਾ ਕਲਰ ਹੈ ਜੀ ਤੇ ਨੈਕ ਦਾ ਸਟਾਈਲ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਆਪਾਂ ਔਰਗੈਂਜ਼ਾ ਦੀ ਲੈਸ ਲਗਾਈ ਹੈਗੀ ਇਸ ਤਰ੍ਹਾਂ। ਲਓ ਜੀ, ਚਾਕਾਂ ਤੇ ਆਪਾਂ ਬਹੁਤ ਸੋਹਣੀ ਗੋਲਡ ਸਿਲਵਰ ਟੱਚ ਦੇ ਵਿੱਚ ਆਪਾਂ ਪਾਈਪਿੰਗ ਲਗਾਈ ਹੈ ਜੀ। ਲਓ ਜੀ, ਇਹਦੇ ਨਾਲ ਹੈਗੀ ਹੈਗੀ ਬਾਟਮ ਬਹੁਤ ਜ਼ਿਆਦਾ ਸੋਹਣੀ, ਪਿਓਰ ਕਰੇਪ ਦੇ ਵਿੱਚ ਬਾਟਮ ਸੀਗੀ।
ਲਓ ਜੀ, ਇਹਦੇ ਨਾਲ ਦਾ ਆਪਣੇ ਕੋਲੇ ਪੀਸ ਹੈਗਾ, ਇੱਕ ਸੂਟ ਅਵੇਲੇਬਲ ਹੈਗਾ ਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਉਹ ਵੀ। ਉਹਦੇ ਨਾਲ ਹੈਗੀ ਹੈਗੀ ਪਿਓਰ ਦੀ ਬਾਟਮ ਹੈ ਜੀ, ਮਜੈਂਟਾ ਸ਼ੇਡ ਦੇ ਵਿੱਚ ਬਾਟਮ ਆਊਗੀ, ਥੋੜਾ ਜਿਹਾ ਡਾਰਕ ਕਲਰ ਦੇ ਵਿੱਚ ਬਾਟਮ ਹੈਗੀ। ਤੁਸੀਂ ਦੇਖ ਸਕਦੇ ਹੋ ਸ਼ਰਟ ਹਨਾ। ਲਓ ਜੀ, ਸੇਮ ਜਿੱਦਾਂ ਆਪਾਂ ਇਹ ਵਾਲੀ ਸ਼ਰਟ ਮਤਲਬ ਸੂਟ ਰੈਡੀ ਕੀਤਾ ਹੈਗਾ ਹਨਾ, ਤਾਂ ਤੁਸੀਂ ਇਸ ਤਰ੍ਹਾਂ ਇਹ ਸੂਟ ਨੂੰ ਪਾਰਟੀ ਵੇਅਰ ਸੂਟ, ਜਿੰਨਾ ਭੈਣਾਂ ਨੇ ਨਹੀਂ ਵਰਕ ਲਾਈਕ ਕਰਦੀਆਂ ਹੈਗੀਆਂ, ਤਾਂ ਤੁਸੀਂ ਇਹ ਵਾਲਾ ਡਿਜ਼ਾਈਨ ਇਸ ਤਰ੍ਹਾਂ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਇਹਦੇ ਨਾਲ ਦੇ ਜੀ ਆਪਾਂ ਕਾਫੀ ਸੂਟ ਸੇਲ ਕੀਤੇ ਸੀਗੇ, ਭੈਣਾਂ ਨੇ ਬਹੁਤ ਪਸੰਦ ਕੀਤੇ। ਤੇ 2200 ਪ੍ਰਾਈਜ਼ ਸੀਗਾ, 2150 ਸੌਰੀ ਪ੍ਰਾਈਜ਼ ਸੀਗਾ ਇਹ ਸੂਟਾਂ ਦਾ ਹਨਾ। ਬਹੁਤ ਪਸੰਦ ਕੀਤੇ ਨੇ, ਬਹੁਤ ਜ਼ਿਆਦਾ ਮਤਲਬ ਸੇਲ ਹੋਏ ਨੇ ਇਹ ਵਾਲੇ ਸੂਟ। ਤੇ ਇਸ ਤਰ੍ਹਾਂ ਇਹਦੀ ਬਾਟਮ ਹੈ ਜੀ, ਪਸ਼ਮੀਨੇ ਦੇ ਸੂਟ ਨੇਗੇ, ਇਸ ਤਰ੍ਹਾਂ ਬਾਟਮ ਹੈ ਜੀ ਇਹਦੇ ਨਾਲ, ਠੀਕ ਹੈ ਜੀ। ਤੇ ਫਰੰਟ ਬੈਕ ਚਾਕਾਂ ਤੇ ਆਪਾਂ ਬਹੁਤ ਜ਼ਿਆਦਾ ਸੋਹਣੀ ਆਪਾਂ ਲੇਸ ਲਗਾਈ ਹੈਗੀ। ਲਓ ਜੀ, ਨੈਕ ਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਆਪਾਂ ਡਿਜ਼ਾਈਨ ਦਿੱਤਾ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ। ਤੇ ਇਹਦੇ ਵਿੱਚ ਪਸ਼ਮੀਨੇ ਦੇ ਵਿੱਚ ਮੈਂ ਤੁਹਾਨੂੰ ਸੂਟ ਦੱਸ ਦਿੰਦੀ ਹਾਂ ਵੀ ਆਪਣੇ ਕੋਲੇ ਕਿਹੜੇ ਅਵੇਲੇਬਲ ਨੇਗੇ, ਤਾਂ ਤੁਸੀਂ ਉਹਦੇ ਵਿੱਚੋਂ ਆਰਡਰ ਹੈਗਾ ਜਿਹੜਾ ਕਰ ਸਕਦੇ ਹੋਗੇ। ਲਓ ਜੀ, ਜਿਹੜੇ ਇਹ ਆਲ ਓਵਰ ਸੂਟ ਨੇ ਥੋੜੇ ਜਿਹੇ ਕਾਸਟਲੀ ਨੇ, ਜਿੱਦਾਂ ਕਿ ਇਹਨਾਂ ਦਾ ਪ੍ਰਾਈਸ ਰਹੂਗਾ 2500 ਪ੍ਰਾਈਸ ਹੈ। ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋ, ਦੂਜਾ ਸੂਟ ਦੇਖ ਸਕਦੇ ਹੋ। ਜਿਹੜਾ ਵੀ ਪਸੰਦ ਆਉਂਦਾ ਸਕਰੀਨਸ਼ਾਟ ਭੇਜ ਦਿਓ ਜਲਦੀ ਜਲਦੀ, ਲਿਮਟਿਡ ਜਿਹੇ ਸੂਟ ਹੁੰਦੇ ਨੇਗੇ। ਇਹ ਵਾਲਾ ਵੀ ਹੈਗਾ ਜੀ, ਆਲ ਓਵਰ ਹੈ ਜੀ, ਇਹ ਵਾਲਾ ਵੀ ਆਲ ਓਵਰ ਹੈਗਾ। ਤੇ ਇਹ ਵਾਲੇ ਹੈਗੇ ਨੇ ਜੀ ਮੈਚਿੰਗ ਨੇਗੇ। ਜਲਦੀ ਜਲਦੀ ਚੱਕ ਲਓ ਸੂਟ। ਲਓ ਜੀ, ਇਹਦੇ ਨਾਲ ਇਸ ਤਰ੍ਹਾਂ ਬਾਟਮ ਹੈ, ਜਿੱਦਾਂ ਮੈਂ ਤੁਹਾਨੂੰ ਸਟਿਚ ਕੀਤੇ ਹੋਏ ਸੂਟ ਦਿਖਾ ਰਹੀ ਹਾਂ ਨਾ, ਉਸ ਤਰ੍ਹਾਂ ਹੀ ਨੇਗੇ ਸੂਟ। ਇਸ ਤੋਂ ਬਾਅਦ ਹੈਗਾ ਜੀ ਬਹੁਤ ਸੋਹਣਾ ਫਰੋਜ਼ੀ ਸ਼ੇਡ ਦੇ ਵਿੱਚ ਹੈਗਾ ਸੂਟ ਹੈਗਾ। ਇਹਨਾਂ ਦਾ ਮੈਚਿੰਗ ਦਾ 2150 ਪ੍ਰਾਈਸ ਆ, ਆਲ ਓਵਰ ਦਾ 2500 ਹੈ, ਠੀਕ ਹੈ ਜੀ। ਲਓ ਜੀ, ਜਿੱਦਾਂ ਕਿ ਇਹ ਵੀ ਆਲ ਓਵਰ ਸੂਟ ਹੈਗਾ, ਇਹ ਵਾਲਾ ਵੀ ਆਲ ਓਵਰ ਸੂਟ ਹੈਗਾ। ਲਓ ਜੀ, ਬਹੁਤ ਸਟਾਕ ਇਹ ਸੇਲ ਹੋ ਰਿਹਾ ਹੈਗਾ, ਬਹੁਤ ਡਿਮਾਂਡ ਹੈ ਭੈਣਾਂ ਦੀ। ਇਹ ਵਾਲਾ ਵੀ ਆਲ ਓਵਰ ਆ, ਦੇਖੋ ਕਿੰਨਾ ਸੋਹਣਾ ਕਲਰ ਹੈ।
ਲਓ ਜੀ, ਇਸ ਤਰ੍ਹਾਂ, ਠੀਕ ਹੈ ਜੀ। ਇਹ ਮੈਂ ਪਹਿਲਾਂ ਤੁਹਾਨੂੰ ਸੂਟ ਦਿਖਾਏ ਨੇ, ਸਭ ਤੋਂ ਫਰਸਟ ਤੇ ਜਿਹੜੇ ਸੂਟ ਆਪਾਂ ਦਿਖਾਏ ਸੀ ਨਾ ਦੋ, ਉਦਾਂ ਦੇ ਸੂਟ ਨੇ ਜੀ ਇਹ। ਇਹ ਫਰੋਜ਼ੀ ਦਾ ਦੂਜਾ ਕਲਰ ਹੈ ਜਿਹੜਾ, ਮਤਲਬ ਮੈਂ ਸਭ ਤੋਂ ਪਹਿਲਾ ਸੂਟ ਦਿਖਾਇਆ, ਇਹ ਫਰੋਜ਼ੀ ਦਾ ਦੂਜਾ ਕਲਰ ਹੈ ਸਟਿਚ ਕੀਤੇ ਹੋਏ ਦਾ। ਇਹ ਹੈਗਾ ਜੀ ਪ੍ਰਾਈਸ ਮੈਚਿੰਗ ਦਾ, ਜਿੱਦਾਂ ਕਿ ਇਹ ਮੈਚਿੰਗ ਨੇ 2150 ਦੇ ਨੇ ਇਹ ਵਾਲੇ, ਤੇ ਬਾਕੀ ਜਿਹੜੇ ਆਲ ਓਵਰ ਨੇ ਉਹ 2500 ਦੇ ਨੇਗੇ, ਠੀਕ ਹੈ ਜੀ। ਤੇ ਤੁਸੀਂ ਆਰਡਰ ਜਲਦੀ ਜਲਦੀ ਕਰ ਦਿਓ। ਲਓ ਜੀ, ਇਸ ਤੋਂ ਬਾਅਦ ਬਰਬਰੀ ਦੇ ਸੂਟ ਤੁਸੀਂ ਚੈੱਕ ਕਰੋ, ਜਿਹੜੇ ਬਹੁਤ ਜ਼ਿਆਦਾ ਸੋਹਣੇ ਹਨ, ਆਪਾਂ ਬਣਾਏ ਸੀਗੇ, ਆਪਾਂ ਮਤਲਬ ਵੀਡੀਓ ਅਪਲੋਡ ਕੀਤੀ ਸੀ। ਦੇਖੋ ਬਰਬਰੀ ਦੇ ਸੂਟਾਂ ਦੀ ਕਿੰਨੀ ਸੋਹਣੀ ਗ੍ਰੇਸ ਪੈਂਦੀ ਹੈਗੀ। ਮਲਟੀ ਕਲਰ ਦੇ ਆਪਾਂ ਬਟਨ ਦਿੱਤੇ ਜੀ, ਤੇ ਨਾਲ ਬਹੁਤ ਸੋਹਣੀ ਮਸਟਰਡ ਕਲਰ ਦੀ ਆਪਾਂ ਲੇਸ ਲਗਾਈ ਹੈਗੀ। ਤੁਸੀਂ ਦੇਖ ਸਕਦੇ ਹੋ ਨੈਕ ਦਾ ਸਟਾਈਲ ਹੈ ਨਾ, ਤੇ ਆਲ ਓਵਰ ਸੂਟ ਨੇਗੇ। ਲਓ ਜੀ, ਜੇ ਤੁਹਾਨੂੰ ਬਰਬਰੀ ਦੇ ਸੂਟ ਚਾਹੀਦੇ ਤਾਂ ਮੇਰੇ ਨਾਲ ਹਨਾ ਜਾਂ ਤਾਂ ਤੁਸੀਂ ਵੀਡੀਓ ਕਾਲ ਤੇ ਮਤਲਬ ਐਡ ਹੋ ਜਾਓ ਮੇਰੇ ਨਾਲ ਹਨਾ, ਜਾਂ ਫਿਰ ਤੁਸੀਂ ਪਿਕਸ ਸ਼ੇਅਰ ਕਰਵਾ ਲਓ ਜੇ ਮੇਰੇ ਕੋਲ ਟਾਈਮ ਹੋਇਆ। ਤੇ ਵੈਸੇ ਤੁਸੀਂ ਵੀਡੀਓ ਕਾਲ ਕਰਕੇ ਆਪਣੇ ਸੂਟ ਨੇ ਕਿ ਸਿਲੈਕਟ ਵੀ ਕਰ ਸਕਦੇ ਹੋ। ਜਿਹਨਾਂ ਭੈਣਾਂ ਨੇ ਸੂਟ ਲੈਣੇ ਹੁੰਦੇ ਨੇ, ਤੁਸੀਂ ਇੱਕ ਵਾਰ ਮੈਸੇਜ ਕਰਕੇ ਮੇਰੇ ਤੋਂ ਟਾਈਮ ਹਨਾ ਪੁੱਛ ਸਕਦੇ ਹੋ ਤੇ ਆਪਣਾ ਟਾਈਮ ਦੱਸ ਸਕਦੇ ਹੋ। ਬਾਹਰਲੀਆਂ ਭੈਣਾਂ ਇਦਾਂ ਹੀ ਕਰਦੀਆਂ ਨੇਗੀਆਂ। ਵੀਡੀਓ ਕਾਲ ਤੇ ਤੁਸੀਂ ਆਪਣੇ ਸੂਟ ਸਿਲੈਕਟ ਕਰਕੇ ਤੁਹਾਨੂੰ ਹਨਾ ਵਧੀਆ ਆਰਾਮ ਨਾਲ, ਨਾਲ ਤੁਹਾਨੂੰ ਫੈਬਰਿਕ ਦੀ ਡਿਟੇਲ ਦੱਸੀ ਜਾਊਗੀ, ਨਾਲੇ ਫਿਰ ਤੁਸੀਂ ਆਰਾਮ ਨਾਲ ਹਨਾ ਵਧੀਆ ਤੁਹਾਨੂੰ ਕਲਰ ਚੋਇਸ ਹਨਾ ਹੋ ਜਾਂਦੀ ਹੁੰਦੀ ਹੈ ਵੀਡੀਓ ਕਾਲ ਕਰਕੇ। ਜਦੋਂ ਵੀ ਹਨਾ ਤੁਸੀਂ ਸੂਟ ਆਰਡਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵੀਡੀਓ ਕਾਲ ਕਰਕੇ ਆਰਡਰ ਕਰ ਸਕਦੇ ਹੋਗੇ ਆਪਣੇ ਸੂਟ ਨੇਗੇ। ਲਓ ਜੀ, ਇਹ ਵੀ ਬਰਬਰੀ ਦਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਦੇਖੋ ਡਿਜ਼ਾਈਨ ਕੀਤਾ ਹੈਗਾ ਹਨਾ ਆਪਾਂ। ਤੇ ਕਾਫੀ ਭੈਣਾਂ ਕਹਿ ਦਿੰਦੀਆਂ ਹੁੰਦੀਆਂ ਨੇ ਵੀ ਸਾਡੇ ਕੋਲੇ ਟਾਈਮ ਨਹੀਂ ਹੈਗਾ, ਅਸੀਂ ਸੂਟ ਲੈਣਾ ਚਾਹੁੰਦੇ ਹਾਂਗੇ ਤੁਹਾਡੇ ਕੋਲੋਂ ਹਨਾ, ਤਾਂ ਤੁਸੀਂ ਜਦੋਂ ਵੀ ਤੁਹਾਡੇ ਕੋਲ ਟਾਈਮ ਹੁੰਦਾ ਤਾਂ ਤੁਸੀਂ ਵੀਡੀਓ ਕਾਲ ਕਰ ਸਕਦੇ ਹੋਗੇ। ਤੇ ਇਸ ਤੋਂ ਬਾਅਦ ਆਪਾਂ ਜੀ ਤੁਹਾਨੂੰ ਦਿਖਾਉਣਗੇ ਵੈਲਵਟ ਕੋਟਰਾਈ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਉਹ ਵੀ। ਤੇ ਕੋਈ ਵੀ ਹਨਾ ਕਈ ਭੈਣਾਂ ਰਹਿ ਗਈਆਂ ਤੇ ਬਹੁਤ ਇਹ ਥਾਨਾਂ ਦੇ ਥਾਨ ਆਪਣੇ ਕੋਲੇ ਆਉਂਦਾ ਗਾ ਸਟਾਕ। ਲਓ ਜੀ, ਆਪਾਂ ਵੀਡੀਓ ਅਪਲੋਡ ਦੁਬਾਰੇ ਕਰ ਦਿੰਨੇ ਆਂਗੇ ਅੱਜ ਹਨਾ, ਤੇ ਕੁਛ ਕੁ ਇਹਦੇ ਵਿੱਚੋਂ ਸੇਲ ਹੋਏ ਹੋਏ ਨੇਗੇ, ਜਿਹੜੇ ਨਹੀਂ ਹੋਏ ਹੋਏ ਤੁਸੀਂ ਆਰਡਰ ਕਰ ਸਕਦੇ ਹੋਗੇ। ਜਿਵੇਂ ਕਿ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਸੂਟ ਦਿਖਾਏ ਨੇ ਸੀਗੇ ਹਨਾ ਵੈਲਵਟ ਕੋਟਰਾਈ ਦੇ, ਬਹੁਤ ਲਾਈਟ weight stuff ਸੀਗਾ। ਤੁਸੀਂ ਲਓ ਜੀ ਸੂਟ ਹਨਾ ਜਿਹੜੇ ਵੀ ਤੁਹਾਨੂੰ ਪਸੰਦ ਆਉਂਦਾ ਕਿ ਤੁਸੀਂ ਲਈ ਚੱਲਿਓ ਸੂਟ। ਤੇ ਬਹੁਤ ਜ਼ਿਆਦਾ ਸੋਹਣੀ ਮਤਲਬ ਸੂਟ ਨੇਗੇ ਸਾਰੇ ਹਨਾ, ਪ੍ਰਿੰਟ ਡਿਜ਼ਾਈਨ ਤੁਸੀਂ ਦੇਖੋ। ਇਹਨਾਂ ਦਾ ਪ੍ਰਾਈਸ ਹੈਗਾ ਜੀ 2000। ਵਧੀਆ ਬ੍ਰਾਂਡ ਦੇ ਸੂਟ ਨੇਗੇ, ਕੋਈ ਉਲਾਂਭੇ ਵਾਲੀ ਗੱਲ ਨਹੀਂ, ਲਾਈਟ weight suit ਨੇਗੇ, ਵਿਦਆਊਟ ਲਾਈਨਿੰਗ ਇਹਨਾਂ ਨੂੰ ਸਟਿਚ ਕਰਵਾਓ। ਜਿੱਦਾਂ ਕਿ ਆਹ ਵਾਲਾ ਕਲਰ ਤੁਸੀਂ ਦੇਖੋ ਨਾ, ਤੁਸੀਂ ਕੱਟ ਵਰਕ ਵਗੈਰਾ ਕਰਾ ਲਿਆ ਕਰੋ ਥੋੜਾ ਬਹੁਤਾ ਨਾ ਪ੍ਰਿੰਟ ਸੂਟਾਂ ਤੇ, ਬਹੁਤ ਜ਼ਿਆਦਾ ਸੋਹਣੇ ਬੁਟੀਕ ਸਟਾਈਲ ਸੂਟ ਨੇਗੇ, ਰੈਡੀ ਹੋ ਜਾਂਦੇ ਨੇਗੇ। ਥੋੜਾ ਜਿਹਾ ਡਿਜ਼ਾਈਨ ਰੈਡੀ ਕਰਵਾ ਲਿਆ ਕਰੋ, ਤੁਸੀਂ ਵਰਕ ਕਰਵਾ ਲਿਆ ਕਰੋ, ਜਿਵੇਂ ਤੁਸੀਂ ਪ੍ਰਿੰਟ ਸੂਟ ਵੀ ਪਾਕਟ ਵਾਲਾ ਸੂਟ ਬਣਵਾ ਸਕਦੇ ਹੋਗੇ ਹਨਾ, ਤਾਂ ਤੁਸੀਂ ਇਸ ਤਰ੍ਹਾਂ ਡਿਜ਼ਾਈਨ ਤਿਆਰ ਕਰਾ ਲਿਆ ਕਰੋ। ਕੱਲ ਵਾਲੇ ਜੀ ਆਪਾਂ ਚੈੱਕ ਸੂਟ ਪਾਏ ਸੀਗੇ, ਕਾਫੀ ਭੈਣਾਂ ਹਨਾ ਸੂਟ ਨੇਗੇ ਜਿਹੜੇ ਸੋਲਡ ਹੋ ਚੁੱਕੇ ਨੇ। ਅੱਜ ਮੈਨੂੰ ਮੈਸੇਜ ਆ ਰਹੇ ਨੇ, ਜਿਵੇਂ ਮੈਂ ਸਟਾਈਲ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਸਾਰੀਆਂ ਭੈਣਾਂ ਨੇ ਉਦਾਂ ਹੀ ਕਿਹਾ ਵੀ ਸਾਡੇ ਸੂਟ ਨੇਗੇ ਜਿਹੜੇ ਰੈਡੀ ਕਰਵਾ ਦਿਓ। ਲਓ ਜੀ, ਦੇਖੋ ਜੀ, ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ, ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ, ਜਿੱਦਾਂ ਕਿ ਆਹ ਬਲੈਕ ਹਨਾ, ਤੇ ਬਹੁਤ ਵਧੀਆ ਰਿਸਪੌਂਸ ਰਿਹਾ। ਪਹਿਲਾਂ ਆਪਾਂ ਇੱਕ ਵਾਰ ਇਹ ਸਟਾਕ ਹੈ ਜਿਹੜਾ ਮਤਲਬ ਸੋਲਡ ਕਰ ਚੁੱਕੇ ਆਂਗੇ। ਲੋ ਜੀ, ਜਲਦੀ ਜਲਦੀ ਲੈ ਜਿਓ, ਕੋਈ ਵੀ ਭੈਣ ਰਹੇ ਨਾ। ਤੇ ਸਭ ਤੋਂ ਲਾਸਟ ਹੈਗਾ ਜੀ ਗਾਜਰੀ ਕਲਰ ਦਾ ਸੂਟ ਹੈਗਾ। ਲੋ ਜੀ, ਦੁਪੱਟਾ ਬਹੁਤ ਜ਼ਿਆਦਾ ਸੋਹਣੇ ਦੁਪੱਟੇ ਆਏ ਨੇਗੇ ਆਪਣੇ ਕੋਲੇ ਹਨਾ, ਲੋਟ ਲੈ ਕੇ ਆਏ ਆਂਗੇ ਤੇ ਆਪਾਂ ਤੁਹਾਡੇ ਨਾਲ ਅਗਲੀ ਵੀਡੀਓ 'ਚ ਜ਼ਰੂਰ ਸ਼ੇਅਰ ਕਰ ਦਾਂਗੇ ਹਨਾ। ਇਸ ਟਾਈਮ ਥੋੜਾ ਜਿਹਾ ਟਾਈਮ ਘੱਟ ਹੈਗਾ, ਮੇਰੇ ਕਾਰੀਗਰ ਨੇ ਆਉਣਾ ਹੈਗਾ ਕੰਮ ਸਮਝਣ ਹੈਂਡ ਵਰਕ ਵਾਲੇ ਨੇ, ਤੇ ਫਿਰ ਆਪਾਂ ਹਨਾ ਥੋੜੀ ਜਿਹੀ ਡਿਟੇਲ ਹੈ ਜਿਹੜੀ ਦੁਪੱਟਿਆਂ ਦੀ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਵਿੱਚ ਦੇ ਦਾਂਗੇ। ਉਮੀਦ ਹੈ ਜੀ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।